ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਹੋਸਪਿਟਲ ਤੋਂ ਪੰਕਜ ਗੱਲ ਕਰ ਰਿਹਾ ਸੀ, ਐਂਬੂਲੈਂਸ ਡਿਪਾਰਟਮੈਂਟ ਤੋਂ।
ਕੌਣ ਸਾਹਿਬ ਬੋਲ ਰਹੇ ਹੋ? ਕਿੱਥੋਂ ਜੀ?
ਹੋਸਪਿਟਲ ਬਠਿੰਡਾ।
ਹਾਂਜੀ ਸਰ, ਹੁਕਮ।
ਹੋਰ ਸਰ, ਠੀਕ ਹੋ ਜੀ?
ਕਿਰਪਾ ਬਾਲਾ ਜੀ ਦੀ ਬਹੁਤ।
ਬਾਲਾ ਜੀ ਦੀ ਕਿਰਪਾ ਚ, ਬਾਲਾ ਜੀ ਦੀ ਕਿਰਪਾ ਤੁਹਾਡੇ ਤੇ। ਅੱਜ ਹੈ ਵੀ ਮੰਗਲਵਾਰ ਦਾ ਦਿਨ, ਤੁਸੀਂ ਇਹ ਵੀ ਦੇਖੋ ਫਿਰ ਬਾਬਾ ਜੀ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਮੈਂ ਕਿਹਾ ਤੁਹਾਡੇ ਬਾਰੇ ਸੁਣਿਆ ਸੀ ਮੁਕਤਸਰ 'ਚ ਬਹੁਤ ਨਾਮ ਹੈ ਸਰ ਤੁਹਾਡਾ ਐਂਬੂਲੈਂਸ ਦੇ ਵਿੱਚ।
ਨਹੀਂ ਵੀਰੇ, ਨਾਮ ਆਪਣਾ ਕਾਹਦਾ ਹੈ, ਸੇਵਾ ਕਰਦੇ ਆ ਵੀਰੇ।
ਸੇਵਾ ਹੀ ਹੈ, ਸੇਵਾ ਹੀ ਹੈ। ਤੇ ਸਰ, ਮੇਰਾ ਨੰਬਰ ਸੇਵ ਕਰ ਲਓ ਸਰ, ਕਿਸੇ ਵੀ ਤਰ੍ਹਾਂ ਦਾ ਕਾਰਡ, ਆਯੁਸ਼ਮਾਨ, ਕੈਂਸਰ ਸਰਜਰੀ ਵਗੈਰਾ ਸਾਰਾ ਕੁਝ ਚੱਲਦਾ ਆਪਣੇ।
ਹਾਂਜੀ ਹਾਂਜੀ ਵੀਰੇ। ਠੀਕ ਹੈ। ਆਪਣੇ ਹੋਸਪਿਟਲ 'ਚ?
ਹਾਂਜੀ ਹਾਂਜੀ ਹਾਂਜੀ।
ਕੋਈ ਐਕਸੀਡੈਂਟ ਹੋਏ ਤਾਂ ਵੀ ਚੱਲਦਾ?
ਐਕਸੀਡੈਂਟ ਤਾਂ ਮੈਂ ਕਹਿੰਦਾ ਭੱਜ ਕੇ ਲੈਂਦੇ, ਟਰੋਮਾ ਕੇਸ ਤਾਂ ਆਪਾਂ ਜੀ।
ਅੱਛਾ, ਕੀ ਕੀ ਨਾਮ ਆਪਣਾ?
ਪੱਕੇ ਜੁੜੋ ਜੀ, ਪੰਕਜ ਮੇਰਾ ਨਾਮ ਹੈ, ਨੰਬਰ ਸੇਵ ਕਰ ਲਓ। ਐਂਟਰੀ ਆਪਾਂ ਕੈਸ਼ 'ਤੇ 5 ਟੋਫੀਆਂ ਦਿੰਦੇ ਹਾਂ।
ਠੀਕ ਹੈ।
PPA 'ਤੇ ਵੀ 5 ਟੋਫੀਆਂ।
ਠੀਕ ਹੈ ਜੀ।
ਅਤੇ ਕੋਈ ਜੇ NFL ਦਾ ਕਾਰਡ ਹੈ, ਜਿਵੇਂ ਮੰਨ ਕੇ ਚਲੋ ਕੋਈ ECH ਵਗੈਰਾ 'ਤੇ 3 ਟੋਫੀਆਂ, ਆਯੁਸ਼ਮਾਨ 'ਤੇ 1 ਹੈ ਜੀ।
ਨਹੀਂ, ਮੈਨੂੰ ਸਮਝ ਨਹੀਂ ਲੱਗੀ ਵੀਰੇ, ਕਿਵੇਂ?
ਜੇ ਤੁਸੀਂ ਕੈਸ਼ ਪੇਸ਼ੈਂਟ ਦਿਓਗੇ ਤਾਂ 5000 ਹੈ।
ਹਾਂਜੀ। ਵੀਰੇ, ਨਾ ਤਾਂ ਭਰਾਵਾ ਜ਼ਿੰਦਗੀ 'ਚ ਇਹ ਕੰਮ ਕੀਤਾ
ਬਸ ਫੇਰ ਇੱਕ ਗੱਲ ਹੋ ਗਈ ਸੀ ਜੀ, ਤੁਸੀਂ ਸੁਣੋ ਸੁਣੋ, ਸੁਣਾਓ ਸੁਣਾਓ ਸੁਣਾਓ, ਤੁਸੀਂ ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ।
ਤੇ ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ, ਛੋਟੀ, ਪਹਿਲਾਂ ਤੁਸੀਂ ਸੁਣੋ, ਪਹਿਲਾਂ ਤੁਸੀਂ ਸੁਣੋ। ਮੁਕਤਸਰ ਸ਼ਹਿਰ ਦੇ ਵਿੱਚ 18 ਸਾਲ ਹੋ ਗਏ ਅੱਜ ਮਨੁੱਖਤਾ ਦੀ ਸੇਵਾ ਕਰਦਿਆਂ ਨੂੰ।
ਵਾਹ ਜੀ ਵਾਹ, ਰੱਬ ਜਿਉਂਦਾ ਰੱਖੇ ਤੁਹਾਨੂੰ।
ਤੇ ਸੁਣੋ, ਥੋੜ੍ਹੀ ਜਿਹੀ ਸੁਣੀ ਜਾਓ, ਉਹ ਤੋਂ ਬਾਅਦ ਤੁਸੀਂ ਸੁਣਾਇਆ ਜੇ, ਮੈਂ ਸੁਣੂਗਾ।
ਜੀ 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 ਜੀ, ਮੈਂ ਸੁਣੀ ਜਾਂਦਾ ਸੁਣੀ।
1 ਰੁਪਏ ਦਾ ਕਿਸੇ ਵੀ ਡਾਕਟਰ ਦਾ ਟਿੰਕੂ ਦਾਗੀ ਨਹੀਂ ਹੈ।
ਓਏ ਹੋਏ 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 ਹੋਏ।
ਹਾਂ, 1 ਰੁਪਈਏ ਦਾ ਚੈਲੰਜ ਕਰਦਾ, ਚੈਲੰਜ, ਕੋਈ ਵੀ ਆ ਕੇ ਕਹਿ ਦੇਵੇ ਟਿੰਕੂ ਸਾਡੇ ਹੋਸਪਿਟਲ ਚੋਂ 5000 ਰੁਪਈਆ ਲੈ ਗਿਆ ਤੇ ਮੈਂ ਆਪਦੀ ਧੌਣ ਲਵਾ ਦੂੰਗਾ ਉੱਥੇ।
ਬਸ ਫਿਰ ਮੇਰੀ 34 ਸਾਲ ਦੀ ਉਮਰ ਹੈਗੀ ਸਰ, ਪਹਿਲੀ ਵਾਰ ਕੋਈ ਇਹੋ ਜਿਹਾ ਬੰਦਾ ਮਿਲਿਆ ਜਿਹੜਾ ਐਂਬੂਲੈਂਸ ਵਾਲਾ ਇਹ ਗੱਲ ਕਹਿ ਰਿਹਾ ਮੈਂ 1 ਰੁਪਇਆ ਨਹੀਂ ਲਿੱਤਾ ਕਿਸੇ ਤੋਂ।
ਹਾਂਜੀ ਜੀ। ਸਰ, 1 ਰੁਪਈਆ ਕੋਈ ਕਹਿ ਦੇ,
ਹੂੰ।
ਬਠਿੰਡੇ ਸ਼ਹਿਰ ਦੇ ਵਿੱਚ ਆ ਕੇ ਆਪਦੀ ਧੌਣ ਲਵਾਉਂਗਾ ਵੀਰੇ।
ਵਾਹ ਜੀ ਵਾਹ ਵਾਹ। ਬਾਕੀ ਇੱਥੋਂ ਇੱਕ ਗੱਲ ਹੋਰ ਦੱਸਾਂ ਜੀ।
ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਹੱਕ ਸੱਚ ਦੇ ਨਾਲ ਟਿੰਕੂ ਖੜਦਾ।
ਹਾਂ, ਤੁਸੀਂ ਫਿਰ ਬਾਲਾ ਜੀ ਦੇ ਅਸਲੀ ਭਗਤ ਹੋ।
ਕਦੇ ਜ਼ਿੰਦਗੀ 'ਚ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਵੀਰੇ।
ਹੂੰ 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 ਹੂੰ।
ਦੇਖੋ, ਜਿਹੜਾ ਇਹ ਪੈਸਾ ਹੁੰਦਾ ਲੋਕਾਂ ਦੇ ਦੁੱਖਾਂ ਦਾ ਪੈਸਾ ਹੈ ਤੇ ਪੈਸਾ ਨਾਲ ਨਹੀਂ ਜਾਣਾ, ਇਹ ਇੱਥੇ ਹੀ ਰਹਿ ਜਾਣਾ।
ਓਏ ਹੋਏ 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 ਹੋਏ।
ਮੈਂ ਲੋਕਾਂ ਤੋਂ ਐ ਦੁੱਖਾਂ ਦਾ ਪੈਸਾ ਲੈ ਕੇ ਤੇ ਆਪਦੇ ਜਵਾਕਾਂ ਵਾਸਤੇ ਰੋਟੀ ਨਹੀਂ ਲਿਜਾ ਸਕਦਾ ਮੇਰੇ ਭਰਾ।
ਤੇ ਇੱਕ ਗੱਲ ਹੈ ਜੀ, ਜੇ ਸਾਰੇ ਤੁਹਾਡੇ ਵਰਗੇ ਹੋ ਜਾਣ ਤਾਂ ਯਾਰ ਸਤਯੁੱਗ ਹੀ ਆ ਜੇ ਦੁਬਾਰਾ, ਹਨਾ।
ਨਹੀਂ ਵੀਰੇ, ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੇ, ਠੀਕ ਹੈ, ਮੇਰੀਆਂ ਹੁਣ ਵੀ ਮੇਰਾ ਅੱਖਾਂ ਭਰਦੀਆਂ ਇਹ ਗੱਲ ਸੁਣ ਕੇ ਵੀ ਮੈਂ ਤੁਹਾਡੇ ਤੋਂ 5-10 ਹਜ਼ਾਰ ਲੈ ਕੇ ਜਾਊਂਗਾ।
ਹੂੰ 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 ਹੂੰ।
ਨਾ ਵੀਰੇ, ਜ਼ਮੀਰ ਜਾਗਦੀ ਹੈ, ਟਿੰਕੂ ਦੀ ਜ਼ਮੀਰ ਮਰੀ ਨਹੀਂ ਹਜੇ ਤੱਕ।
ਆਏ ਹਾਏ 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 ਹਾਏ,
ਠੀਕ ਹੈ ਨਾ ਮੇਰੇ ਭਰਾ, ਜਿੱਦੇ ਜ਼ਮੀਰ ਮਰ ਗਈ ਨਾ, ਉਹਦੇ ਟਿੰਕੂ ਤੁਹਾਡੇ ਕੋਲੇ ਆ ਜਾਊਗਾ।
ਕਿਆ ਬਾਤ ਹੈ।
ਨਾ ਮੇਰੇ ਭਰਾ, ਕਦੇ ਵੀ ਨਹੀਂ ਬੇਈਮਾਨੀ ਕਰਨੀ, ਠੱਗੀ ਠੋਗੀ ਜ਼ਿੰਦਗੀ 'ਚ ਨਹੀਂ ਲਿਆਉਣੀ।
ਤੁਸੀਂ ਹੋ ਅਸਲੀ ਭਗਤ ਵੀਰੇ ਬਾਲਾ ਜੀ।
ਜੇ 18 ਸਾਲ ਨਿਕਲ ਗਏ ਨਾ ਬਾਈ, ਇਹ ਕਿਸੇ ਗੱਲ ਤੋਂ ਹੀ ਨਿਕਲੇ, ਐਵੇਂ ਨਹੀਂ ਨਿਕਲੇ। ਇਹ ਟੋਫੀਆਂ ਨਾ, ਟੋਫੀਆਂ ਬਾਲਾ ਜੀ ਮਹਾਰਾਜ ਖੁਆਵੇ, ਉਹ ਖਾਵਾਂਗੇ ਆਪਾਂ।
ਹਾਏ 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 ਹਾਏ, ਵਾਕਈ ਯਾਰ ਬਾਈ।
ਸਾਲਾਸਰ ਦਰਬਾਰ ਤੋਂ ਟੋਫੀਆਂ ਲੈ ਕੇ ਆਵਾਂਗੇ, ਉਹ ਟੋਫੀ ਖਾਵਾਂਗੇ। ਪਰ ਬਾਈ ਜਿਹੜੀ
ਮੈਂ ਹੁਣੇ ਸਾਲ ਬਾਲਾ ਜੀ ਦੇ ਆਪਣੇ ਅਸੀਂ ਖਾਟੂ ਸ਼ਾਮ ਜਾਂਦੇ ਨਾ ਭਾਜੀ।
ਵੀਰੇ ਤੁਹਾਡੀ ਟੋਫੀ ਹੈ ਨਾ ਵੀਰੇ, ਉਹ ਮੈਂ ਨਹੀਂ ਖਾ ਸਕਦਾ ਵੀਰੇ।
ਹਾਂ।
ਤੁਸੀਂ ਤਾਂ ਮੈਨੂੰ 5000 ਕਿਹਾ ਨਾ, ਤੁਸੀਂ ਮੈਨੂੰ ਕਦੇ 5 ਕਰੋੜ ਵੀ ਕਹਿੰਦੇ ਨਾ, ਤੇ ਮੈਂ ਉਹ ਵੀ ਨਕਾਰ ਦੇਣਾ ਸੀਗਾ ਵੀਰੇ।
ਹੂੰ ਹੂੰ। ਇਹਦਾ ਕਾਰਨ ਭਾਜੀ ਮਤਲਬ ਵੀ ਸ਼ੁਰੂ ਤੋਂ ਹੀ ਤੁਸੀਂ ਮਤਲਬ ਇਸ ਤਰ੍ਹਾਂ ਮਤਲਬ ਫੀਲ ਰਿਹਾ, ਸ਼ੁਰੂ ਤੋਂ ਹੀ ਭਗਤੀ 'ਚ ਰਹੇ ਹੋ?
ਹਾਂਜੀ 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 ਵੀਰੇ। ਵੀਰੇ ਟਿੰਕੂ ਨੇ ਤੁਸੀਂ ਕਦੇ ਕਹਿ ਕੇ ਵੇਖਦੇ ਨਾ ਬਾਈ ਤੂੰ ਲੱਖ ਲੈ ਲਾ, 2 ਲੱਖ ਲੈ ਲਾ, 5 ਲੱਖ ਲੈ ਲੈ, ਤੇ ਮੈਂ ਉਹ ਵੀ ਤੁਹਾਡਾ ਨਕਾਰ ਦੇਣਾ ਸੀ ਵੀਰੇ।
ਹੂੰ। ਨਹੀਂ, ਇਹ ਮੇਰੀ ਗੱਲ ਸੁਣੋ ਭਾਜੀ, ਮੈਨੂੰ ਨੌਲੇਜ ਦਿਓ, ਇਹ ਸਿੱਖਣ ਵਾਲੀ ਗੱਲ ਆ ਤੁਹਾਡੇ ਕੋਲੋਂ, ਬਹੁਤ ਹੀ ਮਤਲਬ ਪ੍ਰਭਾਵਿਤ ਹੋਇਆ। ਇਹ ਸ਼ੁਰੂ ਤੋਂ ਭਗਤੀ 'ਚ ਹੋ ਤਾਂ ਕਰਕੇ ਇਹ ਚੀਜ਼ਾਂ ਮਤਲਬ ਕੀ ਤੁਸੀਂ ਮਤਲਬ।
ਬਿਲਕੁਲ ਨਹੀਂ, ਦੇਖੋ ਲੋਕਾਂ ਦੇ ਦੁੱਖਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਦੁੱਖ ਬਹੁਤ ਆ,
ਅੱਛਾ। ਓਕੇ।
ਠੀਕ ਹੈ ਨਾ ਵੀਰੇ। ਪਰਮਾਤਮਾ ਸਾਕਸ਼ਾਤ ਹੈਗਾ ਤੇ ਉਹ ਵੇਖਦਾ ਪਿਆ, ਉਹਦੀਆਂ ਅੱਖਾਂ ਸਿੱਧੀਆਂ ਸਾਡੇ ਤੇ।
ਓਏ ਹੋਏ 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 ਹੋਏ।
ਜੇ ਇੱਕ ਮੈਸੇਜ ਪਾਉਣ ਤੇ ਨਾ ਵੀਰੇ ਜਿੰਨੇ ਮਰਜ਼ੀ ਰੁਪਈਏ ਇਕੱਠੇ ਕਰ ਲਈਏ ਅਸੀਂ, ਪਰ ਉਹ ਜੇ ਅਸੀਂ ਇਕੱਠੇ ਕਰਦੇ ਆ ਨਾ ਵੀਰੇ, ਉਹ ਲੋਕਾਂ ਦੇ ਇਲਾਜ ਤੇ ਹੀ ਲਾਉਣੇ ਆ।
ਹੂੰ। ਜੇ ਕਰਨੇ ਹੋਣ ਤਾਂ। ਉਹ ਯਾਰ ਵੀਰੇ, ਇਹ ਵੀ ਤੈਨੂੰ ਮੈਂ ਅੱਜ ਜਵਾਨ ਕਰਦਾ, ਜੇ ਤੂੰ 1 ਰੁਪਇਆ ਨਹੀਂ ਲੈਂਦਾ ਤਾਂ ਤੇਰੇ ਜਿੰਨੇ ਗਰੀਬ ਕੋਈ ਪੇਸ਼ੈਂਟ ਆਊਗਾ ਵੀਰੇ, ਅਸੀਂ ਭੈਣ ਚੋਦ ਆਯੁਸ਼ਮਾਨ ਤੇ ਹੀ ਕਰਨ ਦੀ ਕੋਸ਼ਿਸ਼ ਕਰਾਂਗੇ ਫਿਰ ਯਾਰ ਤੇਰੇ ਯਾਰ।
ਨਹੀਂ ਨਹੀਂ ਵੀਰੇ, ਸਗੋਂ ਦੀ ਤੁਸੀਂ ਤਾਂ ਮੈਨੂੰ ਇਹ ਕਹੋ ਟਿੰਕੂ ਪੇਸ਼ੈਂਟ ਭੇਜ, ਜਿਹੜੇ ਪੇਸ਼ੈਂਟ ਭੇਜੇਗਾ ਫ੍ਰੀ ਇਲਾਜ ਕਰਾਂਗੇ ਵੀਰੇ, ਫਿਰ ਤਾਂ ਮੈਂ ਜੁੜ ਜੂੰਗਾ।
ਫ੍ਰੀ ਹੋਊਗਾ, ਫ੍ਰੀ ਕਰਾਂਗੇ, ਕਰਾਂਗੇ ਵੀਰੇ, ਕਰਾਂਗੇ ਯਾਰ, ਕਰਾਂਗੇ, ਜਮਾਂ ਕਰਾਂਗੇ।
ਜੇ ਮੇਰੀ ਨੂੰ ਟਰੋਫੀਆਂ ਦੀ ਗੱਲ ਆ ਜੂਗੀ ਵੀਰੇ, ਫਿਰ ਮੈਂ ਮਾਫੀ ਚਾਹਣਾ, ਮੈਂ ਉਸ ਹੋਸਪਿਟਲ 'ਚ ਹੀ ਨਹੀਂ ਵੜਦਾ ਜਿਹੜਾ ਬੰਦਾ ਮੈਨੂੰ ਟੌਫੀਆਂ ਦਿੰਦਾ।
ਮੇਰੀ ਗੱਲ ਤਾਂ ਸੁਣੋ ਸਰ ਜੀ, ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ।